ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਕਿਸਾਨ ਵੀਰੋ, ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਨਾਮ ਹੈਗਾ ਜੀ ਮਾਨੀ ਚੋਪੜਾ।
ਹਾਂਜੀ।
ਰਾਧਿਕਾ ਡੈਰੀ ਫਾਰਮ ਦੇ ਨਾਮ ਤੇ ਹੈਗਾ ਜੀ, ਤਾਜਪੁਰ ਰੋਡ, ਲੁਧਿਆਣਾ। ਮੋਬਾਈਲ ਨੰਬਰ ਹੈਗਾ ਜੀ 98153 63297।
ਇੱਕ ਵਾਰ ਫੇਰ ਬੋਲ ਦਿਓ ਭਾਜੀ।
ਮੋਬਾਈਲ ਨੰਬਰ 98153 63297।
ਹਾਂਜੀ ਬਾਈ ਜੀ, ਅੱਜ ਫਿਰ ਇੱਕ ਗਾਂ ਲਿਆਏ ਹੋ?
ਹਾਂਜੀ।
ਬਹੁਤ ਸ਼ਾਨਦਾਰ ਗਾਂ ਹੈਗੀ ਹੈ ਜੀ। ਬਾਈ ਜੀ, ਗਾਂ ਦੀ ਪਹਿਲਾਂ ਡਿਟੇਲ ਦੱਸੋ ਜੀ।
ਇਹ ਜੀ ਪਿਓਰ ਖੀਰੀ ਹੈ ਜੀ।
ਅੱਛਾ ਜੀ, ਮੂੰਹ ਖੀਰੀ ਹੈ।
ਗੀਰ ਨਸਲ ਦੇ ਵਿੱਚ ਪੈਂਦੀ ਹੈ।
ਹਾਂਜੀ।
ਪਿਓਰ ਬਰੀਡ ਹੈ, ਕੋਈ ਮਿਕਸ ਨਹੀਂ ਹੈ, ਕੋਈ ਕੁਛ ਨਹੀਂ। ਔਰ ਗਾਂ ਨੂੰ ਸੂਏ ਨੂੰ 3 ਦਿਨ ਹੋਏ ਆ ਹਜੇ, ਬੋਲੀ ਹੈ, ਮਗਰ ਵੱਛੀ ਹੈ ਔਰ ਠੰਡੀ ਸੀਲ ਇੰਨੀ ਹੈ, ਕੋਈ ਕਹਿਣ ਦੀ ਹੱਦ ਨਹੀਂ।
ਦੇਖ ਲਓ ਜੀ, ਲੋਕੀ ਕਹਿੰਦੇ ਗੀਰ ਗਾਵਾਂ ਠੰਡੀ ਨਹੀਂ ਹੁੰਦੀ, ਆ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਜਾਓ ਜੀ, ਗਾਂ ਕੁਝ ਕਹਿੰਦੀ ਨਹੀਂ। ਦੰਦੋ ਭਾਜੀ ਖੀਰੀ ਹੈ ਜੀ?
ਬਿਲਕੁਲ ਪਿਓਰ ਖੀਰੀ ਹੋਊਗੀ ਜੀ।
ਕਨਫਰਮ ਖੀਰੀ ਹੈ ਜੀ?
ਹਾਂਜੀ, ਕਨਫਰਮ ਖੀਰੀ ਹੈ ਜੀ।
ਜਿਹੜਾ ਕੋਈ ਲੈਣ ਆਊਗਾ, ਉਹਨੂੰ ਇੱਕ ਵਾਰ ਦੰਦ ਚੈੱਕ ਕਰਾ ਦਿਓ।
ਹਾਂਜੀ, ਜ਼ਰੂਰ ਜੀ। ਵੱਛੀ ਦੇਖੋ ਕਰਮਾਂ ਵਾਲੀ ਕਿੱਡੀ ਠੰਡੀ ਹੈ ਜੀ, ਦੇਖੋ।
ਏਡੀ ਠੰਡੀ ਹੁੰਦੀ ਹੈ ਨਹੀਂ?
ਹਾਂਜੀ।
ਥਣ ਥੁਣ ਬੜਾ ਚੰਗਾ ਲੱਗਾ ਭਾਜੀ ਖੀਰੀ ਦੇ ਹਿਸਾਬ ਨਾਲ।
ਬਹੁਤ ਹੀ ਵਧੀਆ ਜੀ, ਥਣ ਪਲੂਣ ਦੇ ਹਿਸਾਬ ਨਾਲ ਬਹੁਤ ਵਧੀਆ ਥਣ ਹੈ।
ਭਾਈ, ਬੋਲੀ ਵਾਲੀ ਕੱਢੀ ਹੈ ਫਿਰ ਮਾੜੀ ਮੋਟੀ?
ਹਾਂਜੀ, 3 ਕਿਲੋ ਬੋਲੀ ਸਵੇਰੇ ਕੱਢੀ ਹੈ ਜੀ।
ਅੱਛਾ ਜੀ।
ਹਾਂਜੀ।
ਦੇਖ ਲਓ ਜੀ, 3 ਕਿਲੋ ਬੋਲੀ ਕੱਢੀ ਹੈ, ਫਿਰ ਵੀ ਥੱਲੋਂ ਪੂਰੀ ਭਰੀ ਪਈ ਹੈ। ਮਗਰ?
ਮਗਰ ਵੱਛੀ ਹੈ ਜੀ।
ਅੱਛਾ ਜੀ।
ਨਾੜੂਆ ਨਾਲ ਹੈ ਜੀ।
ਮਗਰ ਵੱਛੀ ਹੈ ਜੀ, ਨਾੜੂਆ ਦੇਖ ਸਕਦੇ ਹੋ ਨਾਲ ਹੈਗਾ ਜੀ। ਵੱਛੀ ਬੜੀ ਸ਼ਾਨਦਾਰ ਦਿੱਤੀ ਹੈ ਜੀ ਨਾਲ।
ਹਾਂਜੀ।
ਝਾਲਰ ਝੂਲਰ ਪੂਰਾ ਹੈ ਜੀ ਵੱਛੀ ਦੇ ਵਿੱਚ, ਦੇਖ ਲਓ।
ਬਹੁਤ ਹੀ ਜੀ ਪਿਓਰ ਬਰੀਡ ਚ ਹੈ।
ਕੰਨ ਦੇਖੋ ਜਿਵੇਂ ਹੁੰਦੇ ਹੈਗੇ ਜੀ ਗੀਰ ਗਾਵਾਂ ਦੇ।
ਹਾਂ।
ਬਾਈ ਜੀ, ਇੱਕ ਵਾਰ ਗਾਂ ਤੋਰ ਕੇ ਦਿਖਾ ਦਿਓ ਜੀ।
ਲਓ ਜੀ।
ਇੱਧਰ ਨੂੰ ਤੋਰ ਲਓ ਜੀ।
ਹਾਂ।
ਤੋਰਾ ਤੋਰਾ ਦੇਖ ਲਓ ਵੱਛੀ ਦਾ ਜੀ, ਸਾਫ਼ ਹੈ ਬਿਲਕੁਲ। ਬੱਚੇ ਵੱਲ ਜਾਂਦੀ ਹੈ ਭਾਜੀ।
ਹਾਂ, ਇਹ ਬੱਚੇ ਦਾ ਕਰਦੀ ਹੈ ਜੀ।
ਥਣਾਂ 'ਚ ਗੈਪ ਬਹੁਤ ਵਧੀਆ ਜੀ। ਥਣ ਥੁਣ ਦੇਖ ਲਓ ਜੀ ਇੱਕ ਵਾਰੀ ਫਿਰ ਤੋਂ, ਨੇੜਿਓਂ ਚੈੱਕ ਕਰਾ ਦਿੰਦੇ ਆ। ਥਣਾਂ 'ਚ ਗੈਪ ਪੂਰਾ ਹੈ, ਕੱਦ ਵੀ ਬਹੁਤ ਵਧੀਆ ਜੀ ਖੀਰੇ ਦੇ ਹਿਸਾਬ ਨਾਲ।
ਬਹੁਤ ਵਧੀਆ ਕੱਦ।
ਖੀਰੇ ਦੇ ਹਿਸਾਬ ਨਾਲ ਕੱਦ ਬਹੁਤ ਚੰਗਾ ਹੈ ਜੀ। ਬਾਈ ਜੀ, ਫਿਰ ਇਹਦੀ ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ ਇਹਦੀ ਜੀ ਫੋਨ ਤੇ ਹੀ ਹੋਊਗੀ।
ਡਿਮਾਂਡ ਫੋਨ ਤੇ ਬਾਈ ਕਹਿੰਦੇ। ਬਾਈ, ਜਾਇਜ਼ ਹੋਗੀ ਡਿਮਾਂਡ?
ਹਾਂਜੀ, ਜਾਇਜ਼ ਹੀ ਹੋਊਗੀ ਜੀ।
ਅੱਛਾ ਜੀ। ਜਿਸ ਕਿਸੇ ਕਿਸਾਨ ਵੀਰ ਨੂੰ ਵੀ ਇਹ ਗਾਂ ਚੰਗੀ ਲੱਗੇ ਜੀ, ਉਹ ਬਾਈ ਨਾਲ ਸੰਪਰਕ ਕਰ ਸਕਦਾ ਹੈ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।